ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ baljeet enterprise ਤੇ ਤੁਹਾਡੇ ਲਈ ਲੈ ਕੇ ਆਇਆ ਕਿ ਸ- ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼, ਜਿਨ੍ਹਾਂ ਦੇ ਸੂਬਾ ਪ੍ਰਧਾਨ ਸਰਦਾਰ ਪਲਵਿੰਦਰ ਸਿੰਘ ਜੀ ਮਾਹਲ ਨੇ ਅਤੇ ਸੂਬਾ ਜਨਰਲ ਸਕੱਤਰ ਸਰਦਾਰ ਬਾਗ ਸਿੰਘ ਜੀ ਦਰਾਜਕਾ ਜੋ ਨੇ, ਉਹਨਾਂ ਵੱਲੋਂ ਸਾਡੇ ਤੇ ਮਾਣ ਮਹਿਸੂਸ ਕਰਦੇ ਹੋਏ ਸਾਡੇ ਵੱਲੋਂ ਝੰਡਾ ਤਿਆਰ ਕਰਵਾਇਆ ਗਿਆ ਹੈ, ਜਿਹੜਾ ਤੁਸੀਂ ਵੇਖ ਸਕਦੇ ਕਿ ਬਾਈ ਤੇਤੀ ਦਾ ਜਿਹੜਾ ਝੰਡਾ ਹੈ ਸਾਡੇ ਵੱਲੋਂ ਇਹ ਤਿਆਰ ਕੀਤਾ ਗਿਆ। ਵੀਹ ਤੀਹ ਦੇ ਸਾਈਜ਼ ਜਿਹਨੂੰ ਕਹਿ ਦਿੰਦੇ ਆ, ਪਰ ਇਹ ਝੰਡਾ ਜਿਹੜਾ ਇੱਕੀ ਤੇਤੀ ਦੇ ਵਿੱਚ ਜਿਹੜਾ ਮੌਜੂਦ ਹੈ। ਤੁਹਾਨੂੰ ਇਸ ਝੰਡੇ ਦੀ ਕੁਆਲਿਟੀ ਦੇ ਨਾਲ ਨਾਲ ਇਸ ਇੰਚੀ ਟੇਪ ਨਾਲ ਤੁਹਾਨੂੰ ਵਿਖਾਵਾਂਗੇ ਕਿ ਕਈ ਮੇਰੇ ਸੱਜਣ ਵੀਰ ਸਾਨੂੰ ਕਹਿ ਦਿੰਦੇ ਆ ਕਿ ਯਾਰ ਤੁਹਾਡਾ ਝੰਡਾ ਨਾ ਛੋਟਾ ਹੋਵੇ, ਕੁਆਲਿਟੀ ਨਾ ਮਾੜੀ ਹੋਵੇ। ਇਸ ਕਰਕੇ ਉਹਨਾਂ ਵੀਰਾਂ ਲਈ ਇਹ ਆ ਕਿ ਜਿਹੜਾ ਪੂਰਾ ਸਾਈਜ਼ ਹੈ ਤੀਹ ਦਾ, ਜਿਹੜਾ ਇਹ ਝੰਡੇ ਦਾ ਫੁੱਲ ਸਾਈਜ਼ ਹੈ ਅਤੇ ਜਿਹੜਾ ਇਹਦਾ ਦੂਸਰੇ ਬੰਨੇ ਸਾਈਜ਼ ਹੈ ਜਿਹੜਾ ਝੰਡੇ ਦਾ, ਉਹ ਤੁਸੀਂ ਦੇਖ ਸਕਦੇ ਹੋ, ਪੂਰਾ ਇੱਕੀ ਇੰਚ ਜਿਹੜਾ ਪੂਰਾ ਸਾਈਜ਼ ਹੈ, ਪੂਰਾ ਦੇਖ ਸਕਦੇ ਹੋ। ਇਹ ਫੁੱਲ ਵਧੀਆ ਕੁਆਲਿਟੀ ਦੇ ਸਾਟਨ ਦੇ ਕੱਪੜੇ ਦੇ ਵਿੱਚ ਵਧੀਆ ਝੰਡਾ ਜਿਹੜਾ ਇਹ ਸਾਡੇ ਵੱਲੋਂ ਤਿਆਰ ਕੀਤਾ ਗਿਆ ਹੈ। ਅਤੇ ਇਹ ਝੰਡਾ ਜਿਹੜਾ ਕਿ ਪਲਵਿੰਦਰ ਸਿੰਘ ਮਾਹਲ ਜੀ ਹੋਣਾਂ, ਜਿਹਨਾਂ ਦੀ ਨਵੀਂ ਜਥੇਬੰਦੀ ਆ, ਪਰ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਹ ਜਥੇਬੰਦੀ ਗਰੋਥ ਕਰ ਰਹੀ ਹੈ। ਇੱਥੇ ਤੁਹਾਨੂੰ ਅਸੀਂ ਇੱਕ ਦੱਸਣਾ ਜ਼ਰੂਰ ਸਮਝਾਂਗੇ ਕਿ ਸਾਡੇ ਵੱਲੋਂ ਹਰ ਇੱਕ ਕਿਸਾਨ ਜਥੇਬੰਦੀ ਦੇ ਝੰਡੇ ਜਿਹੜੇ ਵਧੀਆ ਕੁਆਲਿਟੀ ਦੇ ਵਿੱਚ ਅਤੇ ਵਧੀਆ ਕੱਪੜੇ ਦੇ ਵਿੱਚ ਤਿਆਰ ਕੀਤੇ ਜਾਂਦੇ ਹਨ, ਨਾ ਕਿ ਹਲਕੇ ਕੱਪੜੇ ਦੇ ਵਿੱਚ। ਮੇਰੇ ਕਈ ਸੱਜਣ, ਕਈ ਕਿਸਾਨ ਆਗੂ ਮੈਨੂੰ ਫੋਨ ਕਰਨਗੇ, ਯਾਰ ਤੁਹਾਡਾ ਥੋੜਾ ਜਿਹਾ ਰੇਟ ਦੇ ਵਿੱਚ ਫਰਕ ਹੈ, ਸਾਨੂੰ ਆਹ ਫਲਾਨੀ ਥਾਂ ਤੋਂ ਇੰਨੇ ਦਾ ਮਿਲਦਾ, ਆਹ ਇੰਨੇ ਦਾ ਮਿਲਦਾ। ਹਾਂ, ਮਿਲਦਾ ਹੋਏਗਾ ਜੀ, ਅਸੀਂ ਇਹ ਨਹੀਂ ਕਹਿੰਦੇ। ਸਾਡੇ ਤੋਂ ਵੀ ਉਸੇ ਰੇਟ ਦੇ ਵਿੱਚ ਤੁਹਾਨੂੰ ਕੱਪੜਾ ਮਿਲ ਜੇਗਾ, ਝੰਡਾ ਮਿਲ ਜੇਗਾ। ਹਾਂ, ਕੱਪੜੇ ਦੀ ਕੁਆਲਿਟੀ ਦਾ ਫਰਕ ਹੋਏਗਾ, ਚੀਜ਼ ਦੀ ਕੁਆਲਿਟੀ ਦਾ ਫਰਕ ਹੋਏਗਾ, ਪਰ ਅਸੀਂ ਜਿਹੜਾ ਝੰਡਾ ਸਾਡੇ ਵੱਲੋਂ ਤਿਆਰ ਕਰਕੇ ਦਿੱਤਾ ਜਾਂਦਾ ਹੈ ਵਧੀਆ ਕੁਆਲਿਟੀ ਦੇ ਵਿੱਚ, ਵਧੀਆ ਕੱਪੜੇ ਦੇ ਵਿੱਚ ਤਿਆਰ ਕਰਕੇ ਦਿੱਤਾ ਜਾਂਦਾ, ਨਾ ਕਿ ਹਲਕੀ ਕੁਆਲਿਟੀ ਦੇ ਵਿੱਚ। ਮੈਂ ਹਲਕਾ ਕੰਮ ਕਰਨ ਤੋਂ ਪਹਿਲਾਂ ਹੀ ਪਰਹੇਜ਼ ਕਰਦਾ ਤੇ ਮੈਂ ਜ਼ਿਆਦਾਤਰ ਜਿਹੜਾ ਹਲਕਾ ਮਾਲ ਬਣਾਉਣ ਤੋਂ ਗੁਰੇਜ਼ ਕਰਦਾ ਤੇ ਕਸਟਮਰ ਨੂੰ ਮੈਂ ਪਹਿਲਾਂ ਤੋਂ ਹੀ ਜਵਾਬ ਦੇ ਦਿੰਦਾ। ਇਹ ਜਿਹੜਾ ਝੰਡਾ ਇਹ ਸਾਰਾ ਜਥੇਬੰਦੀਆਂ ਦਾ ਸਾਡੇ ਕੋਲੋਂ ਤਿਆਰ ਹੁੰਦਾ ਹੈ। ਇਹ ਡਿਜੀਟਲ ਦੇ ਵਿੱਚ ਵੀ ਤਿਆਰ ਹੈ, ਸਕਰੀਨ ਪ੍ਰਿੰਟਿੰਗ ਦੇ ਵਿੱਚ ਵੀ ਸਾਡੇ ਕੋਲ ਝੰਡਾ ਤਿਆਰ ਹੈ। ਇੱਥੋਂ ਤੱਕ ਕਿ ਕਈ ਜਿਹੜੇ ਕਿਸਾਨ ਆਗੂ ਨੇ ਜਿਨ੍ਹਾਂ ਦੀ ਸਮਰੱਥਾ ਪੰਜ ਦਸ ਹਜ਼ਾਰ ਝੰਡਾ ਬਣਾਉਣ ਦੀ ਨਹੀਂ ਹੁੰਦੀ, ਉਹਨਾਂ ਨੂੰ ਵੀ ਸਾਡੇ ਵੱਲੋਂ ਇੱਕ ਮੈਸੇਜ ਹੈ ਕਿ ਜੇ ਤੁਸੀਂ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਝੰਡਾ ਵੀ ਤਿਆਰ ਕਰਾਉਣਾ ਹੋਵੇ, ਤੁਹਾਨੂੰ ਬਿਲਕੁਲ ਵਧੀਆ ਰੇਟ ਦੇ ਵਿੱਚ ਤੇ ਵਧੀਆ ਕੁਆਲਿਟੀ ਦੇ ਵਿੱਚ ਤੇ ਐਸੋ ਇਹੋ ਸਾਈਜ਼ ਦੇ ਵਿੱਚ, ਇਸੇ ਕੁਆਲਿਟੀ ਦੇ ਵਿੱਚ ਤੁਹਾਨੂੰ ਝੰਡਾ ਜਿਹੜਾ ਤਿਆਰ ਕਰਕੇ ਦਿੱਤਾ ਜਾਵੇਗਾ। ਹਾਂ, ਸਿਰਫ ਉਹਦਾ ਥੋੜਾ ਜਿਹਾ ਰੇਟ ਦਾ ਜਿਹੜਾ ਕਿ ਫਰਕ ਹੋ ਸਕਦਾ। ਸਾਡੇ ਵੱਲੋਂ ਬੈਚ ਵੀ ਵਧੀਆ ਕੁਆਲਿਟੀ ਦੇ ਵਿੱਚ ਤਿਆਰ ਕੀਤੇ ਜਾਂਦੇ ਹਨ। ਗੱਡੀਆਂ ਦੇ ਅੱਗੇ ਲੱਗਣ ਵਾਲੇ ਝੰਡੇ, ਸਟੀਲ ਦੇ ਝੰਡੇ, ਸਾਰਾ ਕੁਝ ਹੀ ਸਾਡੇ ਕੋਲੋਂ ਜਿਹੜਾ ਤਿਆਰ ਜਿਹੜਾ ਕਿ ਕੀਤਾ ਜਾਂਦਾ ਹੈ। ਸੋ ਆਪ ਸਭ ਕਿਸਾਨ ਆਗੂਆਂ ਨੂੰ ਬੇਨਤੀ ਹੈ ਕਿ ਸਾਡੇ ਕੋਲ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਸਾਡਾ ਪਿੰਡ ਹੈ ਪਿੰਡ ਠੱਠਾ, ਨਜ਼ਦੀਕ ਪਿੰਡ ਘਰਿਆਲਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਮੇਰਾ ਮੋਬਾਈਲ ਨੰਬਰ ਹੈ ਸੱਤ ਜ਼ੀਰੋ ਜ਼ੀਰੋ ਤਿੰਨ ਨੌਂ ਪੰਜ ਪੰਜ ਚਾਰ ਚੁਹੱਤਰ, ਸੱਤ ਜ਼ੀਰੋ ਜ਼ੀਰੋ ਤਿੰਨ ਨੌਂ ਪੰਜ ਪੰਜ ਚਾਰ ਚੁਹੱਤਰ ਅਤੇ ਦੂਜਾ ਮੋਬਾਈਲ ਨੰਬਰ ਹੈ ਸੱਤ ਨੌਂ ਅੱਠ ਇੱਕ ਅੱਠ ਉਨਾਸੀ ਪੰਜ ਪਝੱਤਰ। ਸੋ ਆਪ ਕਿਸਾਨ ਆਗੂਆਂ ਨੂੰ ਬੇਨਤੀ ਹੈ ਕਿ ਸਾਡੇ ਕੋਲ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਅਤੇ ਸਾਡੇ ਕੱਪੜੇ ਦੀ ਕੁਆਲਿਟੀ, ਝੰਡੇ ਦੀ ਕੁਆਲਿਟੀ, ਬੈਚ ਦੀ ਕੁਆਲਿਟੀ ਅਤੇ ਜੋ ਵੀ ਸਾਡੇ ਕੋਲ ਸਟਿੱਕਰ ਮਟੀਰੀਅਲ ਤਿਆਰ ਹੁੰਦਾ, ਉਸ ਦੀ ਕੁਆਲਿਟੀ ਚੈੱਕ ਕਰੋ ਤੇ ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰੋ ਕਿ ਸਾਡੀ ਕੁਆਲਿਟੀ ਦੇ ਵਿੱਚ ਕੀ ਫਰਕ ਹੈ ਅਤੇ ਦੇਸੀ ਮਾਲ ਦੇ ਵਿੱਚ ਅਤੇ ਵਧੀਆ ਮਾਲ 'ਚ ਕੀ ਫਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।